ਹੁਣ ਵਿਜੀਲੈਂਸ ਨੂੰ ਕੁਝ ਹੋਰ ਲੀਡਸ ਮਿਲੀਆਂ ਔਰ ਇਹਨਾਂ ਲੀਡਸ ਦੁਆਰਾ ਪਤਾ ਲੱਗਿਆ ਕਿ ਰਣਜੀਤ ਸਿੰਘ ਗਿੱਲ ਦੀਆਂ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ, ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਨੇ, ਜਿੱਦਾਂ ਕਿ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ। ਤੇ ਜਦੋਂ ਇਸ ਚੀਜ਼ ਦੀ ਭਿਣਕ ਜਿਹੜੀ ਹੈ ਉਹਨਾਂ ਨੂੰ ਪਈ, ਤਾਂ ਰਾਤੋਂ ਰਾਤ ਰਣਜੀਤ ਸਿੰਘ ਗਿੱਲ ਨੂੰ ਜਿਹੜਾ ਉਹ ਹਰਿਆਣਾ ਦੇ ਵਿੱਚ ਜਾ ਕੇ ਜੁਆਇਨ ਕਰਾ ਲਿਆ ਜਾਂਦਾ। ਸਵਾਲ ਸਭ ਤੋਂ ਪਹਿਲਾਂ ਇਹ ਹੁੰਦਾ ਹੈ, ਉਸ ਜੁਆਇਨਿੰਗ ਦੇ ਵਿੱਚ ਨਾ ਪੰਜਾਬ ਦਾ ਵਰਕਿੰਗ ਪ੍ਰੈਜ਼ੀਡੈਂਟ ਆ, ਨਾ ਪੰਜਾਬ ਦਾ ਪ੍ਰਧਾਨ ਆ, ਔਰ ਫਿਰ ਜੇਕਰ ਐਡਾ ਵੱਡਾ ਉਹ ਲੀਡਰ ਹੈ, ਉਸ ਨੂੰ ਰਾਤੋਂ ਰਾਤ ਜਿਹੜੀ ਬੀਜੇਪੀ ਜੁਆਇਨ ਕਰਾਉਣ ਦੀ ਕੀ ਜ਼ਰੂਰਤ ਪੈ ਗਈ? ਇੰਨੀ ਕਿਹੜੀ ਕਾਹਲੀ ਸੀ, ਇੰਨੀ ਇਹੋ ਜਿਹੀ ਕਿਹੜੀ ਟਾਈਮਿੰਗ ਸੀ ਕਿ ਤੁਸੀਂ ਰਾਤ ਨੂੰ, ਅੱਧੀ ਰਾਤ ਨੂੰ ਜਾ ਕੇ ਜਿਹੜਾ ਹੈਗਾ ਉਸ ਨੂੰ ਜੁਆਇਨ ਕਰਾਉਂਦੇ ਹੋ? ਸਵਾਲ ਪੰਜਾਬ ਦੀ ਬੀਜੇਪੀ ਨੂੰ ਵੀ ਦੱਸਣਾ ਪਏਗਾ, ਜਵਾਬ ਦੇਣਾ ਪਏਗਾ ਕਿ ਹੁਣ ਜਿਹੜੀ ਪੰਜਾਬ ਦੀ ਬੀਜੇਪੀ ਹੈ, ਕੀ ਉਹ ਹਰਿਆਣੇ ਤੋਂ ਚੱਲੇਗੀ, ਕੀ ਉਸ ਨੂੰ ਹਰਿਆਣੇ ਦਾ ਮੁੱਖ ਮੰਤਰੀ ਚਲਾਏਗਾ? ਔਰ ਹਾਲੇ ਤੱਕ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਜਾਂ ਪ੍ਰੈਜ਼ੀਡੈਂਟ ਦਾ ਇਸ ਮੁੱਦੇ ਦੇ ਉੱਤੇ ਕੋਈ ਵੀ ਜਿਹੜਾ ਹੈਗਾ ਉਹ ਅਧਿਕਾਰਕ ਜਿਹੜਾ ਆਫੀਸ਼ੀਅਲ ਜਿਹੜਾ ਉਹ ਬਿਆਨ ਜਿਹੜਾ ਉਹ ਨਹੀਂ ਆਇਆ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਨੂੰ ਲੋਕਾਂ ਨੂੰ ਸਪਸ਼ਟ ਕਰਨਾ ਪਏਗਾ। ਔਰ ਪਿਛਲੇ ਦਿਨ ਹੀ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਜਦੋਂ ਕੋਈ ਵਾਰਦਾਤ ਹੁੰਦੀ ਹੈ, ਤਹਿਕੀਕਾਤ ਕੀਤੀ ਜਾਂਦੀ ਹੈ, ਤਾਂ ਉਸ ਦਾ ਕਨੈਕਸ਼ਨ ਜਿਹੜਾ ਹੈਗਾ ਗੁਜਰਾਤ ਦੀ ਜੇਲ੍ਹ ਦੇ ਨਾਲ ਜਾ ਕੇ ਨਿਕਲਦਾ, ਸਾਬਰਮਤੀ ਜੇਲ੍ਹ ਦੇ ਨਾਲ ਜਾ ਕੇ ਨਿਕਲਦਾ। ਉੱਥੇ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈ? ਉੱਥੇ ਕਿਉਂ ਇਸ ਤਰ੍ਹਾਂ ਦੇ ਕਾਨੂੰਨ ਬਣਾ ਦਿੱਤੇ ਗਏ ਹੈਗੇ ਆ ਕਿ ਪੁੱਛਗਿੱਛ ਵਾਸਤੇ ਤੁਸੀਂ ਉਸ ਸ਼ਖਸ ਨੂੰ ਲੈ ਕੇ ਨਹੀਂ ਆ ਸਕਦੇ ਕਿਤੇ? ਉਹ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਜਿਹੜਾ ਹੈਗਾ ਉਸ ਦੀ ਪੁੱਛਗਿੱਛ ਹੋ ਸਕਦੀ ਹੈ। ਬੀਜੇਪੀ ਨੂੰ ਕੀ ਜ਼ਰੂਰਤ ਪੈ ਗਈ ਸੀ ਇਸ ਤਰੀਕੇ ਦੇ ਕਾਨੂੰਨ ਬਣਾਉਣ ਦੀ? ਕੀ ਇਹ ਚੀਜ਼ ਸਿੱਧ ਨਹੀਂ ਕਰਦਾ ਕਿ ਜਿਹੜੀ ਬੀਜੇਪੀ ਹੈਗੀ ਹੈ ਉਹ ਡਰੱਗ ਤਸਕਰਾਂ ਦਾ ਵੀ ਸਾਥ ਦੇ ਰਹੀ ਹੈ, ਐਂਟੀ ਸੋਸ਼ਲ ਐਲੀਮੈਂਟ ਦਾ ਵੀ ਸਾਥ ਦੇ ਰਹੀ ਹੈਗੀ ਹੈ ਔਰ ਗੈਂਗਸਟਰਾਂ ਦਾ ਵੀ ਸਾਥ ਦੇ ਰਹੀ ਹੈ? ਕੀ ਇਹ ਪੁਖਤਾ ਸਬੂਤ ਨਹੀਂ ਹੈਗੇ? ਅੱਜ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਉਹ ਕਲੀਅਰ ਕਰਨੀਆਂ ਪੈਣਗੀਆਂ। ਔਰ ਇੱਕ ਚੀਜ਼ ਹੋਰ ਜਿਹੜਾ ਮੈਂ ਦੱਸਣਾ ਚਾਹੁੰਦਾ ਵਾਂ ਕਿ ਬੀਜੇਪੀ ਨੇ ਕਦੇ ਵੀ ਪੰਜਾਬ ਦੇ ਭਲੇ ਦੀ ਜਾਂ ਹਿੰਦੁਸਤਾਨ ਦੇ ਭਲੇ ਦੀ ਸਿਆਸਤ ਨਹੀਂ ਕੀਤੀ। ਇਹਨਾਂ ਦੀ ਸਿਆਸਤ ਇੰਨੀ ਗੰਦੀ ਤੇ ਇੰਨੀ ਸੌੜੀ ਹੈ ਕਿ ਸਿਰਫ ਆਪਣੇ ਫਾਇਦੇ ਦੇ ਲਈ ਇਹ ਕੁਝ ਵੀ ਕਰ ਸਕਦੇ ਨੇ। ਸੋ ਤੁਹਾਡੇ ਮਾਰਫਤ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈਗੀ ਹੈ। ਸੋ ਜਿਹੜਾ ਲੇਟੈਸਟ ਕਿੱਸਾ ਹੋਇਆ, ਜਿਸ ਤਰੀਕੇ ਨਾਲ ਰਾਤੋਂ ਰਾਤ ਜੁਆਇਨ ਕਰਾਇਆ ਗਿਆ ਔਰ ਉਹਨੂੰ ਸ਼ਿਓਰਟੀ ਦਿੱਤੀ ਗਈ ਹੋਏਗੀ ਕਿ ਬੀਜੇਪੀ ਦੇ ਹੁੰਦਿਆਂ ਤੁਹਾਨੂੰ ਡਰਨ ਦੀ ਲੋੜ ਨਹੀਂ, ਅਸੀਂ ਤੁਹਾਨੂੰ ਬਚਾ ਲਵਾਂਗੇ। ਪਰ ਮੈਂ ਦੱਸਣਾ ਚਾਹੁੰਦਾ ਵਾਂ, ਜੇ ਉਸ ਟ੍ਰਾਂਜੈਕਸ਼ਨ ਦੇ ਵਿੱਚ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਔਰ ਉਹ ਗੈਰ ਕਾਨੂੰਨੀ ਟ੍ਰਾਂਜੈਕਸ਼ਨ ਪਾਈ ਜਾਂਦੀ ਹੈ, ਤੇ ਭਾਵੇਂ ਫਿਰ ਕੋਈ ਬੀਜੇਪੀ ਦਾ ਹੋਵੇ ਤੇ ਭਾਵੇਂ ਕਿਸੇ ਮਰਜ਼ੀ ਪਾਰਟੀ ਦੇ ਵਿੱਚ ਹੋਵੇ, ਉਸ ਸ਼ਖਸ ਨੂੰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਬਖਸ਼ਣ ਵਾਲੀ ਨਹੀਂ ਹੈ।